ਜਿਨ੍ਹਾਂ ਜਿਨ੍ਹਾਂ ਦੇ ਵੀ ਘਰ ਬੱਚੇ ਨੇ, ਉਹ ਆਪਣੇ ਬੱਚਿਆਂ ਨੂੰ ਸਾਂਭ ਕੇ ਰੱਖਣ ਤੇ ਇੱਕ ਵਾਰ ਇਸ ਵੀਡੀਓ ਤੇ ਝਾਤ ਜ਼ਰੂਰ ਮਾਰ ਲੈਣ, ਕਿਉਂਕਿ Punjab ਦੇ ਵਿੱਚ ਬੱਚਾ ਚੋਰੀ ਗੈਂਗ ਘੁੰਮ ਰਹੀ ਹੈ। ਬੀਤੇ ਦਿਨੀ ਹੁਸ਼ਿਆਰਪੁਰ ਦੇ ਵਿੱਚ ਮਾਮਲਾ ਸਾਹਮਣੇ ਆਇਆ ਸੀ, ਜਿਸ ਦੇ ਵਿੱਚ ਇੱਕ ਬੱਚੇ ਨੂੰ Kidnap ਕੀਤਾ ਗਿਆ ਸੀ ਤੇ ਮੁੜ ਕੇ ਉਸ ਦਾ ਕਤਲ ਕਰ ਦਿੱਤਾ ਜਾਂਦਾ ਹੈ। ਉਸ ਤੋਂ ਬਾਅਦ ਇੱਕ ਹੋਰ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਜੋ ਕਿ ਲੁਧਿਆਣਾ ਦੀ ਦੱਸੀ ਜਾ ਰਹੀ ਹੈ, ਜਿਸ ਦੇ ਵਿੱਚ ਇੱਕ ਮਾਸੂਮ ਨੂੰ ਜਿਹੜਾ Kidnap ਹੈ ਕੀਤਾ ਜਾ ਰਿਹਾ ਹੈ। ਕਾਲੇ ਸੂਟ ਦੇ ਵਿੱਚ ਔਰਤ ਆਉਂਦੀ ਹੈ, ਜਿਸ ਦੇ ਨਾਲ ਇੱਕ ਵਿਅਕਤੀ ਵੀ ਹੁੰਦਾ ਹੈ ਤੇ ਉਹਨਾਂ ਵੱਲੋਂ ਇੱਕ ਬੱਚੇ ਨੂੰ Kidnap ਕੀਤਾ ਜਾ ਰਿਹਾ ਹੈ। ਤਸਵੀਰ ਤੁਸੀਂ ਦੇਖ ਸਕਦੇ ਹੋ ਕਿ ਇਹ ਰੇਲਵੇ Station ਦੀ ਹੈ। ਲੁਧਿਆਣਾ Station ਤੇ ਇੱਕ ਕਾਲੇ ਰੰਗ ਦਾ ਸੂਟ ਪਾ ਕੇ ਹੱਥ ਦੇ ਵਿੱਚ ਬੱਚਾ ਚੱਕੀ ਔਰਤ ਉੱਥੋਂ ਲੰਘ ਰਹੀ ਹੁੰਦੀ ਹੈ ਤੇ ਕਾਫੀ ਜ਼ਿਆਦਾ ਇਹ ਘਬਰਾਈ ਹੋਈ ਹੈ। ਜਲਦ ਤੋਂ ਜਲਦ ਇਸ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਕਿ ਇਹ ਬੱਚਾ ਉਹਨਾਂ ਦੇ ਮਾਪੇ ਤੱਕ ਪਹੁੰਚ ਜਾਵੇ, ਕਿਉਂਕਿ ਪਿਛਲੀ ਵਾਰ ਉਸ ਬੱਚੇ ਨਾਲ ਬੇਹੱਦ ਹੀ ਮਾੜੀ ਹੋਈ ਸੀ, ਜਿਹੜੇ ਦਰਿੰਦਿਆਂ ਨੇ ਉਸ ਬੱਚੇ ਨਾਲ ਬੇਹੱਦ ਦਰਿੰਦਗੀ ਕੀਤੀ ਸੀ। ਇਸ ਲਈ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਵਾਇਰਲ ਕਰੋ ਤਾਂ ਕਿ ਇਹ ਮਾਸੂਮ ਜਿਹਾ ਬੱਚਾ ਆਪਣੇ ਮਾਪੇ ਤੱਕ ਪਹੁੰਚ ਸਕੇ ਤੇ ਇਹਨਾਂ ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾ ਹੋ ਸਕੇ।